ਇਸ ਲੰਗਰ ਦੇ ਵਿੱਚ ਵੱਖਰੇ ਵੱਖਰੇ ਪ੍ਰਕਾਰ ਦੇ ਪਕਵਾਨ ਬਣਾਏ ਗਏ ਨੇ, ਪਰ ਬੱਚੇ ਜਿੱਦਾਂ ਪਹੁੰਚਦੇ ਨੇ ਇਸ ਮੇਲੇ ਦੇ ਵਿੱਚ, ਇਸ ਜਨਮ ਸਥਾਨ ਤੇ ਬਾਬਾ ਜੀ ਦੇ, ਤੇ ਉੱਥੇ ਲੱਡੂਆਂ ਦਾ ਲੰਗਰ, ਪੌਪਕੌਰਨ ਦਾ ਤੇ ਖੰਡ ਖਿਡੌਣੇ। ਆ ਦੇਖ ਸਕਦੇ ਹੋ ਕਿ ਇਸ ਲੰਗਰ ਦੇ ਵਿੱਚ ਲੋਕਲ ਦੇ ਜਿਹੜੇ ਸੰਗਤ ਹੈਗੀ ਆ, ਉਹ ਸੇਵਾ ਨਿਭਾਉਂਦੀ ਆ। ਆਹ ਦੇਖ ਸਕਦੇ ਹੋ ਕਿ ਪੌਪਕੌਰਨ ਦੀ ਜਿਹੜੀ ਪੈਕਿੰਗ ਹੋ ਰਹੀ ਆ ਤੇ ਇਸ ਪੈਕਿੰਗ ਜਿਹੜੀ ਆ ਕਿ ਇਹ ਬੱਚਿਆਂ ਨੂੰ ਦਿੱਤੀ ਜਾਂਦੀ ਆ। ਕਹਿ ਸਕਦੇ ਕਿ ਇੱਕ ਵਿਆਹ ਵਾਲਾ ਜਿਹੜਾ ਮਾਹੌਲ ਆ, ਉਹ ਇਸ ਲੰਗਰ ਦੇ ਵਿੱਚ ਦੇਖਣ ਨੂੰ ਮਿਲਦਾ। ਭਾਵੇਂ ਉਹ ਗੁਰਸਿੱਖ ਪਰਿਵਾਰ ਮੀਡੀਆ ਦੇ ਸਾਹਮਣੇ ਨਹੀਂ ਆਉਂਦਾ, ਪਰ ਜਿਹੜੇ ਇੱਥੋਂ ਦੇ ਲੋਕਲ ਸੰਗਤ ਆ, ਪਿੰਡ ਵਾਸੀ ਨੇ, ਉਹ ਇਸ ਮੇਲੇ ਦੇ ਵਿੱਚ ਆ ਕੇ ਜਿਹੜੀ ਆਪਣੀ ਸੇਵਾ ਨਿਭਾਉਂਦੇ ਨੇ। ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚਦੇ ਨੇ, ਭਾਵੇਂ ਕੜਾਕੇ ਦੀ ਜਿੰਨੀ ਮਰਜ਼ੀ ਠੰਡ ਆ, ਪਰ ਦੇਖ ਸਕਦੇ ਹੋ ਕਿ ਜਿਹੜੇ ਲੋਕਲ ਸੰਗਤ ਆ, ਉਹ ਨੰਗੇ ਪੈਰੀ ਇੱਥੇ ਸੇਵਾ ਹਰ ਸਾਲ ਦੀ ਤਰ੍ਹਾਂ ਨਿਭਾਉਂਦੇ ਨੇ। ਇੱਕੋ ਇਹਨਾਂ ਦੀ ਮੰਨਣੀ ਆ ਤੇ ਇਹ ਕਰਮਾਂ ਵਾਲਾ ਹੁੰਦਾ ਜਿਹਨੂੰ ਸੇਵਾ ਮਿਲਦੀ ਆ। ਤੇ ਜਿਹੜੇ ਬੱਚੇ ਪਹੁੰਚੇ ਹੋਏ ਨੇ ਛੋਟੇ ਛੋਟੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਭਾਵੇਂ ਕੜਾਕੇ ਦੀ ਠੰਡ ਪੈ ਰਹੀ ਆ, ਧੁੰਦ ਦੀ ਚਿੱਟੀ ਚਾਦਰ ਵਿਛੀ ਹੋਈ ਆ, ਪਰ ਜਿਹੜੀ ਆਸ ਆ ਗੁਰੂ ਸਾਹਿਬ ਦੇ ਨਾਲ, ਉਹ ਬਹੁਤ ਜ਼ਿਆਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਣ ਕੇ ਸਿਪਾਹੀ ਗੁਰੂ ਗੋਬਿੰਦ ਸਿੰਘ ਜੀ ਦੇ, ਅਸੀਂ ਧਰਮ ਦੀ ਰਾਖੀ ਕਰਨੀ ਹੈ। ਅਸੀਂ ਅੰਦਰੋਂ ਬਾਹਰੋਂ ਇੱਕੋ ਜਿਹੇ, ਸਾਡੀ ਇੱਕੋ ਕਥਨੀ ਕਰਨੀ ਹੈ। ਅਸੀਂ ਉਪਜੇ ਖੰਡੇ ਬਾਟੇ ਚੋਂ, ਅਸੀਂ ਉਪਜੇ ਖੰਡੇ ਬਾਟੇ ਚੋਂ। ਅਕਾਲ ਪੁਰਖ ਸਾਡੇ ਮਾਤਾ ਪਿਤਾ, ਲੜ ਫੜ ਲਿਆ ਬਾਜਾਂ ਵਾਲੇ ਦਾ, ਹਨ ਇਹੀ ਸਾਡੇ ਬੰਧੂ ਸਖਾ। ਰਾਹ ਧਰਮ ਤੇ ਚੱਲਣ ਆਪਣੇ ਲਈ, ਜਾਨ ਤਲੀ ਤੇ ਧਰਨੀ ਹੈ। ਰਾਹ ਧਰਮ ਤੇ ਚੱਲਣ ਆਪਣੇ ਲਈ, ਜਾਨ ਤਲੀ ਤੇ ਧਰਨੀ ਹੈ। ਬਣ ਕੇ ਸਿਪਾਹੀ ਗੁਰੂ ਗੋਬਿੰਦ ਸਿੰਘ ਜੀ ਦੇ, ਅਸੀਂ ਧਰਮ ਦੀ ਰਾਖੀ ਕਰਨੀ ਹੈ। ਅਸੀਂ ਅੰਦਰੋਂ ਬਾਹਰੋਂ ਇੱਕੋ ਜਿਹੇ, ਸਾਡੀ ਇੱਕੋ ਕਥਨੀ ਕਰਨੀ ਹੈ। ਅਸੀਂ ਉਪਜੇ ਖੰਡੇ ਬਾਟੇ ਚੋਂ, ਅਸੀਂ ਉਪਜੇ ਖੰਡੇ ਬਾਟੇ ਚੋਂ। ਪੰਜ ਕਕਾਰ ਹਨ ਗਹਿਣੇ ਸਾਡੇ, ਇਹਨਾਂ ਨਾਲ ਜੀਵਨ ਸ਼ਿੰਗਾਰਾਂਗੇ। ਪੰਜ ਕਕਾਰ ਹਨ ਗਹਿਣੇ ਸਾਡੇ, ਇਹਨਾਂ ਨਾਲ ਜੀਵਨ ਸ਼ਿੰਗਾਰਾਂਗੇ। ਪੰਜ ਵਿਕਾਰ ਹਨ ਦੁਸ਼ਮਣ ਜ਼ਿੰਦਗੀ ਦੇ, ਅਸੀਂ ਨਾਮ ਦੇ ਬਾਣ ਨਾਲ ਮਾਰਾਂਗੇ। ਪੰਜ ਵਿਕਾਰ ਹਨ ਦੁਸ਼ਮਣ ਜ਼ਿੰਦਗੀ ਦੇ, ਅਸੀਂ ਨਾਮ ਦੇ ਬਾਣ ਨਾਲ ਮਾਰਾਂਗੇ। ਸਾਡੇ ਪ੍ਰਾਣ ਗੁਰਾਂ ਦੀ ਬਖਸ਼ਿਸ਼ ਨੇ, ਸਾਡਾ ਸੀਸ ਗੁਰਾਂ ਦੇ ਚਰਨੀ ਹੈ। ਸਾਡੇ ਪ੍ਰਾਣ ਗੁਰਾਂ ਦੀ ਬਖਸ਼ਿਸ਼ ਨੇ, ਸਾਡਾ ਸੀਸ ਗੁਰਾਂ ਦੇ ਚਰਨੀ ਹੈ। ਬਣ ਕੇ ਸਿਪਾਹੀ ਗੁਰੂ ਗੋਬਿੰਦ ਸਿੰਘ ਜੀ ਦੇ, ਅਸੀਂ ਧਰਮ ਦੀ ਰਾਖੀ ਕਰਨੀ ਹੈ। ਅਸੀਂ ਅੰਦਰੋਂ ਬਾਹਰੋਂ ਇੱਕੋ ਜਿਹੇ, ਸਾਡੀ ਇੱਕੋ ਕਥਨੀ ਕਰਨੀ ਹੈ।
ਅਸੀਂ ਆਦਰ ਕਰਨਾ ਸਭਨਾ ਦਾ, ਸਿਰ ਸਤਿਗੁਰ ਅੱਗੇ ਝੁਕਾਉਂਦੇ ਹਾਂ। ਅਸੀਂ ਆਦਰ ਕਰਨਾ ਸਭਨਾ ਦਾ, ਸਿਰ ਸਤਿਗੁਰ ਅੱਗੇ ਝੁਕਾਉਂਦੇ ਹਾਂ। ਉਪਦੇਸ਼ ਹੈ ਸਾਨੂੰ ਸਤਿਗੁਰ ਦਾ, ਮਜ਼ਲੂਮ ਦੀ ਰਾਖੀ ਕਰਨੀ ਹੈ। ਉਪਦੇਸ਼ ਹੈ ਸਾਨੂੰ ਸਤਿਗੁਰ ਦਾ, ਮਜ਼ਲੂਮ ਦੀ ਰਾਖੀ ਕਰਨੀ ਹੈ। ਧਰਮ ਯੁੱਧ ਸਾਡਾ ਵਿਰਸਾ ਹੈ, ਸ਼ਹੀਦੀਆਂ ਸਾਡਾ ਖਜ਼ਾਨਾ ਹੈ। ਧਰਮ ਯੁੱਧ ਸਾਡਾ ਵਿਰਸਾ ਹੈ, ਸ਼ਹੀਦੀਆਂ ਸਾਡਾ ਖਜ਼ਾਨਾ ਹੈ। ਅਸੀਂ ਹਵਾ ਨੂੰ ਵੀ ਬਦਲ ਦਈਏ, ਤੁਰੇ ਸਾਡੇ ਮਗਰ ਜ਼ਮਾਨਾ ਹੈ। ਅਸੀਂ ਹਵਾ ਨੂੰ ਵੀ ਬਦਲ ਦਈਏ, ਤੁਰੇ ਸਾਡੇ ਮਗਰ ਜ਼ਮਾਨਾ ਹੈ। ਸਾਰੀ ਦੁਨੀਆ ਸਾਡੀ ਈਨ ਮਨੀਨ, ਅਸੀਂ ਐਸੀ ਹਕੂਮਤ ਕਰਨੀ ਹੈ। ਬਣ ਕੇ ਸਿਪਾਹੀ ਗੁਰੂ ਗੋਬਿੰਦ ਸਿੰਘ ਜੀ ਦੇ, ਅਸੀਂ ਧਰਮ ਦੀ ਰਾਖੀ ਕਰਨੀ ਹੈ।
ਧਰਮ ਦੀ ਰਾਖੀ ਕਰਨੀ। ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਇਸ ਲੰਗਰ ਦੇ ਵਿੱਚ ਪਹੁੰਚੇ ਨੇ, ਸੇਵਾ ਨਿਭਾਉਂਦੇ ਨੇ। ਗੁਰੂ ਸਾਹਿਬ ਦੇ ਵੱਲੋਂ ਵੀ ਕਿਹਾ ਗਿਆ, ਗੁਰਬਾਣੀ ਨਾਲ ਜੁੜੋ, ਗੁਰਸਿੱਖ ਬਣੋ ਤੇ ਅੰਮ੍ਰਿਤ ਛਕੋ ਤੇ ਗੁਰਬਾਣੀ ਦਾ ਪ੍ਰਚਾਰ ਕਰੋ। ਇਸ ਲੰਗਰ ਦੇ ਵਿੱਚ ਵੱਖਰੀਆਂ ਵੱਖਰੀਆਂ ਤਸਵੀਰਾਂ ਦਿਖਾਉਣ ਦਾ ਇਹ ਮਕਸਦ ਹੈਗਾ ਕਿ ਜਿਹੜੇ ਗੁਰਬਾਣੀ ਤੋਂ ਦੂਰ ਹੁੰਦੇ ਜਾ ਰਹੇ, ਉਹ ਗੁਰਬਾਣੀ ਨਾਲ ਜੁੜਨ, ਇਦਾਂ ਦੇ ਲੰਗਰਾਂ ਦੇ ਵਿੱਚ ਆ ਕੇ, ਗੁਰਦੁਆਰਿਆਂ ਦੇ ਵਿੱਚ ਆ ਕੇ ਸੇਵਾ ਨਿਭਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਕਿਰਨਦੀਪ ਕੌਰ ਹੈ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਲੋਕਲ ਹੀ, ਪਵਨ ਸਾਹਿਬ।
ਕੀ ਕਹਿਣਾ ਚਾਹੋਗੇ, ਇਸ ਲੰਗਰ ਦੀ ਕਿੰਨੀ ਬੇਸਬਰੀ ਨਾਲ ਵੇਟਿੰਗ ਹੁੰਦੀ ਆ ਕਿ ਇਸ ਲੰਗਰ ਦੇ ਵਿੱਚ ਸੇਵਾ ਨਿਭਾ ਸਕੀਏ?
ਇਸ ਲੰਗਰ ਦੀ ਬਹੁਤ ਅਸੀਂ ਵੇਟ ਕਰਦੇ ਹਾਂ। ਹਰੇਕ ਸਾਲ ਬਹੁਤ ਤਰ੍ਹਾਂ ਦੇ ਇੱਥੇ ਲੰਗਰ ਲੱਗਦੇ ਨੇ। ਬੱਚੇ, ਛੋਟੇ ਛੋਟੇ ਬੱਚਿਆਂ ਵਾਸਤੇ ਪੌਪਕੌਰਨ ਦੇ ਲੰਗਰ ਲੱਗੇ ਹੋਏ ਨੇ, ਲੱਡੂਆਂ ਦੇ ਲੰਗਰ ਆ, ਫਰੂਟ ਚਾਟ ਦੇ ਲੰਗਰ ਆ। 3-4 ਦਿਨ ਤੋਂ ਇਹ ਮੇਲਾ ਚੱਲਦਾ ਆ ਰਿਹਾ ਵਾ। ਬਹੁਤ ਬੇਸਬਰੀ ਨਾਲ ਸਾਨੂੰ ਵੇਟ ਹੁੰਦੀ ਆ ਮੇਲੇ ਦੀ। ਹਾਂਜੀ।
ਪਰ ਨੰਗੇ ਪੈਰੀ ਤੁਸੀਂ ਸੇਵਾ ਕਰ ਰਹੇ ਹੋ, ਠੰਡ ਨਹੀਂ ਲੱਗਦੀ?
ਨਹੀਂ ਜੀ, ਠੰਡ ਨਹੀਂ ਲੱਗਦੀ ਜੀ। ਠੰਡ ਬਹੁਤ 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 ਜੀ, ਬਹੁਤ ਆ, ਬਹੁਤ ਆ, ਬਿਲਕੁਲ ਠੰਡ ਨਹੀਂ ਲੱਗਦੀ।
ਆਸਥਾ ਬਹੁਤ ਗੁਰੂ ਸਾਹਿਬ ਦੇ ਨਾਲ। ਕਿੰਨੇ ਦਿਨ ਪਹਿਲਾਂ ਤਿਆਰੀਆਂ ਹੋਣੀਆਂ ਚਾਲੂ ਹੋ ਜਾਂਦੀਆਂ ਗੁਰਦੁਆਰੇ ਦੇ ਵਿੱਚ?
ਇੱਕ ਮਹੀਨਾ ਪਹਿਲਾਂ ਹੀ ਤਿਆਰੀਆਂ ਸਟਾਰਟ ਹੋ ਜਾਂਦੀਆਂ ਵਾ। ਸਾਰਾ ਪੇਂਟ ਵਗੈਰਾ, ਸਾਰੀਆਂ ਤਿਆਰੀਆਂ ਬਹੁਤ ਟਾਈਮ ਤੋਂ ਪਹਿਲਾਂ ਸਟਾਰਟ ਹੋ ਜਾਂਦੀਆਂ ਵਾ। ਹਾਂਜੀ।
ਬਿਲਕੁਲ ਜੀ, ਆਸਥਾ ਬਹੁਤ ਜ਼ਿਆਦੀ ਆ। ਦੇਖ ਸਕਦੇ ਹੋ ਕਿ ਬੱਚਿਆਂ ਵਾਸਤੇ ਪੌਪਕੌਰਨ ਤਿਆਰ ਕੀਤੇ ਜਾ ਰਹੇ ਨੇ। ਉਹੀ ਚੀਜ਼ ਆ ਕਿ ਇੱਕ ਵਿਆਹ ਵਾਲਾ ਜਿਹੜਾ ਮਾਹੌਲ ਦੇਖਣ ਨੂੰ ਮਿਲਦਾ ਤੇ ਜਿਹੜੇ ਬਾਉਂਸਰ ਦੀਆਂ ਟੀਮਾਂ ਲੱਗੀਆਂ ਹੋਈਆਂ, ਉਹ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਹੈ ਮੈਮ?
ਮੇਰਾ ਨਾਂ ਕਵਲਜੀਤ।
ਮੈਮ, ਤੁਹਾਡੇ ਵੱਲੋਂ ਇੱਥੇ ਸੇਵਾ ਨਿਭਾਈ ਜਾਂਦੀ ਆ, ਲਾਈਨਿੰਗ ਲਵਾਈ ਜਾਂਦੀ ਆ, ਕਿੰਨਾ ਸਟਰਗਲ ਹੁੰਦਾ ਤੇ ਕਿੰਨੇ ਚਿਰ ਤੁਸੀਂ ਸੇਵਾ ਨਿਭਾ ਰਹੇ ਹੋ ਇੱਥੇ?
ਸਾਨੂੰ ਹੋ ਗਏ ਜੀ 8-9 ਸਾਲ ਹੋ ਗਏ ਜਿੱਥੇ ਆਉਂਦਿਆਂ ਨੂੰ, ਸੇਵਾ ਕਰਦਿਆਂ ਨੂੰ।
ਹੂੰ
ਇਹ ਕਿ ਵੀ ਲੇਡੀਜ਼ ਵਾਸਤੇ ਵੱਖਰਾ ਪ੍ਰਬੰਧ ਕੀਤਾ ਹੋਇਆ ਆ, ਉਹਨਾਂ ਦੀ ਲਾਈਨ ਵੱਖਰੀ ਲਵਾਈ ਜਾਂਦੀ ਆ, ਜੈਂਟਸ ਦੀ ਵੱਖਰੀ, ਲੇਡੀਜ਼ ਦੀ ਵੱਖਰੀ।
ਹੂੰ ਜੀ ਹੂੰ
ਲੇਡੀਜ਼ ਵਾਸਤੇ ਲੇਡੀਜ਼ ਬਾਉਂਸਰ ਲੱਗੀਆਂ ਹੋਈਆਂ ਨੇ, ਜੈਂਟਸ ਵਾਸਤੇ ਜੈਂਟਸ ਬਾਉਂਸਰ ਲੱਗੇ ਹੋਏ ਨੇ।
ਕਿੰਨੇ ਕਰਮਾਂ ਵਾਲੇ ਸਮਝਦੇ ਹੋ ਕਿ ਗੁਰੂ ਜਨਮ ਸਥਾਨ ਦੇ ਉੱਪਰ ਸੇਵਾ?
ਅਸੀਂ ਬਹੁਤ ਹੀ ਹਾਂਜੀ, ਅਸੀਂ ਬਹੁਤ ਹੀ ਕਰਮਾਂ ਵਾਲੇ ਆ ਕਿ ਸਾਨੂੰ ਹਰ ਸਾਲ ਸੇਵਾ ਦਾ ਮੌਕਾ ਮਿਲਦਾ ਜੇ।
ਲੱਗਦਾ ਕਿ ਕਰਮਾਂ ਵਾਲਾ ਬੰਦਾ ਹੁੰਦਾ ਜਿਹੜਾ ਕਿ ਇਸ ਜਗ੍ਹਾ ਦੇ ਉੱਪਰ ਸਥਾਨ ਕੀ ਸੇਵਾ ਲੱਗੀ ਹੈ।
ਹਾਂਜੀ ਹਾਂਜੀ, ਬਹੁਤ ਹੀ ਕਰਮਾਂ ਵਾਲੇ ਆ ਅਸੀਂ।
ਬਿਲਕੁਲ ਜੀ, ਦੇਖ ਸਕਦੇ ਹੋ ਕਿ ਪਰਾਤਾਂ ਭਰੀਆਂ ਹੋਈਆਂ ਨੇ ਪੌਪਕੌਰਨ ਦੀਆਂ। ਆ ਦੇਖ ਸਕਦੇ ਹੋ ਕਿ ਮਸ਼ੀਨਾਂ, 15 ਤੋਂ 20 ਮਸ਼ੀਨਾਂ ਜਿਹੜੀਆਂ ਪੌਪਕੌਰਨ ਬਣਾਉਂਦੀਆਂ ਨੇ, ਜਿਹੜੇ ਕਿ ਬੱਚੇ ਇੱਥੇ ਪਹੁੰਚਦੇ ਨੇ, ਛੋਟੇ ਛੋਟੇ ਬੱਚੇ। ਆ ਦੇਖੋ ਪਰਾਤਾਂ ਦੇ ਵਿੱਚ, ਤੇ ਜਿਹੜੇ ਲੋਕਲ ਸੰਗਤ ਹੈਗੀ ਆ ਪਿੰਡਾਂ ਦੇ ਵਿੱਚੋਂ ਆ ਕੇ ਅੰਮ੍ਰਿਤ ਵੇਲੇ ਤੋਂ ਜਿਹੜੀਆਂ ਸੇਵਾ ਨਿਭਾਉਂਦੀਆਂ ਨੇ ਤੇ ਸੇਵਾ ਦੇ ਸਕਦੇ ਹੋ ਕਿ ਸੰਗਤ ਦਾ ਭਾਰੀ ਇਕੱਠ ਠਾਠਾ ਮਾਰਦਾ ਦੇਖਣ ਨੂੰ ਮਿਲਦਾ ਵਾ ਤੇ ਜਿੱਥੇ ਸੇਵਾ ਵੀ ਜਿਹੜੀ ਨਿਭਾਈ ਜਾ ਰਹੀ ਹੈ। ਦੇਸ਼ ਵਿਦੇਸ਼ ਤੋਂ ਸੰਗਤ ਇਸ ਜਨਮ ਸਥਾਨ ਦੇ ਉੱਪਰ ਪਹੁੰਚਦੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਤੇ ਜਨਮ ਦਿਹਾੜੇ ਦੇ ਉੱਪਰ ਸੰਗਤਾਂ ਦਾ ਭਾਰੀ ਠਾਠਾ ਮਾਰਦਾ ਇਕੱਠ ਆ ਜਿਹੜਾ ਉਹ ਦੇਖਣ ਨੂੰ ਮਿਲਦਾ। ਪਰ ਜਿੱਥੇ ਵੱਖਰੇ ਵੱਖਰੇ ਪ੍ਰਕਾਰ ਦੇ ਲੰਗਰ ਲੱਗੇ ਹੋਏ ਨੇ, ਪਰ ਉੱਥੇ ਹੀ ਮੈਡੀਕਲ ਦੀ ਸੁਵਿਧਾ ਵੀ ਦਿੱਤੀ ਗਈ ਆ। ਫ੍ਰੀ ਕੈਂਪ ਲਗਾਏ ਗਏ ਨੇ, 10 ਤੋਂ 15 ਫ੍ਰੀ ਮੈਡੀਕਲ ਕੈਂਪ ਲਗਾਏ ਗਏ ਨੇ ਕਿ ਸੰਗਤਾਂ ਨੂੰ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਰਸ਼ ਦੇ ਵਿੱਚ ਛੋਟੇ ਛੋਟੇ ਬੱਚੇ ਹੈਗੇ ਨੇ, ਬਜ਼ੁਰਗ ਹੈਗੇ ਨੇ, ਕਿ ਕਿਸੇ ਵੀ ਚੀਜ਼ ਦੀ ਪ੍ਰੋਬਲਮ ਨਾ ਆਵੇ, ਉਸੇ ਚੀਜ਼ ਨੂੰ ਵੇਖਦੇ ਹੋਇਆਂ ਇਹ ਫ੍ਰੀ ਕੈਂਪ ਲਗਾ ਦਿੱਤੇ ਗਏ ਨੇ। ਆ ਦੇਖ ਸਕਦੇ ਹੋ ਕਿ ਹਰ ਇੱਕ ਨੂੰ ਇਹ, ਕਿਉਂਕਿ ਅੱਜ ਕੱਲ੍ਹ ਮਾਹੌਲ ਜੋ ਹੈਗਾ ਬੀਪੀ ਕਿਸੇ ਦਾ ਵੱਧ ਜਾਂਦਾ, ਉਸੇ ਚੀਜ਼ਾਂ ਨੂੰ ਮੁੱਖ ਰੱਖਦੇ ਹੋਇਆਂ ਫ੍ਰੀ ਕੈਂਪ ਲਗਾਏ ਗਏ ਨੇ, ਮੈਡੀਸਨ ਫ੍ਰੀ ਦਿੱਤੀ ਜਾ ਰਹੀ ਆ, ਕਿਉਂਕਿ ਲੰਗਰ ਇਹ ਵੀ ਇੱਕ ਲੰਗਰ ਆ ਜਿਹੜਾ ਗੁਰੂ ਸਾਹਿਬ ਦੇ ਸਥਾਨ ਦੇ ਉੱਪਰ ਲਗਾਇਆ ਗਿਆ ਵਾ, ਜਿੱਥੇ ਲੰਗਰ ਤੇ ਚੱਲ ਰਹੇ ਨੇ ਪਰ ਉੱਥੇ ਮੈਡੀਕਲ ਕੈਂਪ ਵੀ ਲਗਾਏ ਗਏ ਨੇ ਤੇ ਉੱਥੇ ਹੀ ਗੁਰਸਿੱਖੀ ਦੇ ਨਾਲ ਜੋੜਨ ਵਾਸਤੇ ਬੁੱਕਾਂ ਵੀ ਦਿੱਤੀਆਂ ਨੇ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਗੁਰਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ ਤੇ ਨਾਮ ਜਪੋ। ਇਹ ਵੀ ਚੀਜ਼ਾਂ ਦਾ ਇੱਕ ਪ੍ਰਚਾਰ ਕੀਤਾ ਜਾ ਰਿਹਾ। ਇਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ ਕਿਉਂਕਿ ਕਈ ਲੋਕ ਗੁਰਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ, ਵੱਖਰੇ ਵੱਖਰੇ ਧਰਮਾਂ ਦੇ ਵਿੱਚ ਸ਼ਾਮਲ ਹੋ ਰਹੇ ਨੇ, ਪਰ ਜੋ ਗੁਰੂ ਸਾਹਿਬ ਨੇ ਜੋ ਸਾਨੂੰ ਹਦਾਇਤਾਂ ਦਿੱਤੀਆਂ ਨੇ, ਉਹਨਾਂ ਹਦਾਇਤਾਂ ਨੂੰ ਵੇਖਦੇ ਹੋਇਆਂ ਅੱਜ ਵੱਖਰੇ ਵੱਖਰੇ ਬਾਬਾ ਜੀ ਦੇ ਜਨਮ ਸਥਾਨ ਦੇ ਉੱਪਰ ਵੱਖਰੇ ਵੱਖਰੇ ਪ੍ਰਕਾਰ ਦੇ ਲੰਗਰ ਲੱਗੇ ਹੋਏ ਨੇ, ਮੈਡੀਕਲ ਲੰਗਰ ਲੱਗੇ ਹੋਏ ਨੇ, ਖਾਣ ਪੀਣ ਦੇ ਲੰਗਰ ਹੋਏ ਨੇ। ਇੱਕ ਵਿਆਹ ਵਾਲਾ ਜਿਹੜਾ ਮਾਹੌਲ ਆ ਲੰਗਰ ਵੱਲ ਦੇਖਣ ਨੂੰ ਮਿਲਦਾ। ਪਰ ਕਹਿ ਸਕਦਾ ਕਿ ਦੇਸ਼ ਵਿਦੇਸ਼ ਤੋਂ ਲੋਕ ਗੁਰੂ ਸਥਾਨ ਦੇ ਉੱਪਰ ਆਪਣੇ ਪਰਿਵਾਰਾਂ ਦੇ ਨਾਲ ਪਹੁੰਚਦੇ ਨੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੇ ਨੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Povind.